ਕਿ ਜੇ ਰਾਵੀ ਵਿੱਚ ਪਾਣੀ ਕੋਈ ਨਹੀਂ ਤੇ ਆਪਣੀ ਕਹਾਣੀ ਕੋਈ ਨਹੀਂ। ਇਹ ਪੰਜਾਬ ਵਾਲੇ ਲੋਕਾਂ ਨੂੰ ਗੱਲ ਸੀਰੀਅਸ ਲੈਣੀ ਚਾਹੀਦੀ। ਲਗਭਗ ਸਾਨੂੰ ਪੂਰਾ ਇੱਕ ਸਾਲ ਹੋ ਜਾਊਗਾ ਮਾਰਚ ਵਿੱਚ।
ਓਕੇ।
ਤੇ ਕੁਝ ਚੀਜ਼ਾਂ ਅਸੀਂ ਅਚੀਵ ਕੀਤੀਆਂ ਨੇ, ਜਿਵੇਂ ਕਿ ਆਮ ਲੋਕਾਂ 'ਚ ਜਾ ਕੇ ਪਿੰਡ ਦੀਆਂ ਪੰਚਾਇਤਾਂ ਨੂੰ ਵੀ ਅਸੀਂ ਅਵੇਅਰ ਕੀਤਾ। ਉਹ ਕਹਿੰਦੇ ਵੀ ਸਾਨੂੰ ਸਿਆਣੇ ਨੇ ਦੱਸਿਆ, ਸਾਡੇ ਘਰੇ ਕੋਈ ਬਿਮਾਰ ਆ ਵੀ ਅਸੀਂ ਤਾਂ ਕਰ ਰਹੇ ਆ। ਅਸੀਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦੇ ਆ ਵੀ ਇਹਨਾਂ ਚੀਜ਼ਾਂ ਦੇ ਨਾਲ ਜੇ ਇਲਾਜ ਹੁੰਦੇ ਤਾਂ ਹਸਪਤਾਲਾਂ ਦੀ ਲੋੜ ਨਹੀਂ ਹੁੰਦੀ। ਰਿਸਰਚ ਦੀ ਗੱਲ ਕਰੀਏ ਤਾਂ ਸਭ ਤੋਂ ਜ਼ਿਆਦਾ ਮਾਈਕਰੋ ਪਲਾਸਟਿਕ ਲੋਕਾਂ ਦੇ ਖਾਣ 'ਚ ਨੂਣ ਕਰਕੇ ਪਹੁੰਚਿਆ, ਤੇ ਜਿਹੜਾ ਇਹ ਪਲਾਸਟਿਕ ਇੱਥੇ ਸਿੱਟਿਆ ਹੈ ਨਾ, ਇਹ ਪਾਣੀ ਦੇ ਰਾਹੀਂ ਜਾਊਗਾ ਸਮੁੰਦਰ 'ਚ, ਤੇ ਸਮੁੰਦਰ ਦਾ ਉਧਰੋਂ ਬਣਦਾ ਨੂਣ, ਨੂਣ ਬਣਦਾ ਤੇ ਨੂਣ ਜਿਹੜਾ ਹੈ ਲੋਕਾਂ ਨੇ ਖਾਣਾ ਹੈ।
ਜੀ। ਬਿਲਕੁਲ।
ਤੇ ਉਹਦੇ 'ਚ ਅੱਜ ਦੀ ਰਿਸਰਚ ਇਹ ਕਹਿੰਦੇ ਆ ਵੀ ਬੰਦਿਆਂ ਦੇ ਦਿਮਾਗ 'ਚ ਇੱਕ ਇੱਕ ਚਮਚਾ ਪਲਾਸਟਿਕ ਦਾ।
Punjab AMPM ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਇਸ ਵਕਤ ਅਸੀਂ ਮੌਜੂਦ ਹਾਂ ਲੁਧਿਆਣਾ ਦੇ ਅ, ਜੋ ਕਿ ਨਜ਼ਦੀਕ ਵਗਦੇ ਸਤਲੁਜ ਦਰਿਆ ਦੇ ਉੱਤੇ, ਸਤਲੁਜ ਦਰਿਆ ਤੇ ਬਣੇ ਪੁਲ ਤੇ ਖੜੇ ਆ, ਜਿੱਥੇ ਕਿ ਅ, ਜੋ ਇੱਕ ਅ, ਜੋ ਯਾਤਰਾ ਵਾ ਕੱਢੀ ਜਾ ਰਹੀ ਪਈ ਹੈ ਨੌਜਵਾਨਾਂ ਦੇ ਵੱਲੋਂ, ਜਿੱਥੇ ਇੱਕ ਪਾਸੇ ਅ, ਜੋ ਨੌਜਵਾਨ ਨੇ ਘਰਾਂ ਦੇ ਵਿੱਚ ਸੁੱਤੇ ਪਏ ਨੇ, ਐਤਵਾਰ ਦਾ ਦਿਹਾੜਾ ਵਾ ਔਰ ਐਤਵਾਰ ਦੇ ਦਿਨ ਇਹ ਨੌਜਵਾਨ ਨੇ ਜੋ ਕਿ ਇੱਥੇ ਆ ਕੇ ਆਪਣੇ ਹੱਕ ਦੀ ਮੰਗ ਕਰ ਰਹੇ ਨੇ। ਹੱਕ ਇਹਨਾਂ ਦਾ ਕੀ ਹੈ? Punjab ਦੇ ਪਾਣੀਆਂ ਦੇ ਲਈ ਇਹਨਾਂ ਦੀ ਜੋ ਕਿ ਲੜਾਈ, Punjab ਦੇ ਪਾਣੀ ਜੋ ਬਚਾਉਣ ਦੇ ਲਈ ਇਹਨਾਂ ਵੱਲੋਂ ਇਹ ਮੋਰਚਾ ਵਾ ਜੋ ਕਿ ਲਗਾਇਆ ਗਿਆ ਵਾ, ਯਾਨੀ ਕਿ ਅ, ਸੇਵਾ ਵਾ ਇੱਥੇ ਕੀਤੀ ਜਾ ਰਹੀ ਹੈ। ਸੋ ਗੱਲਬਾਤ ਕਰਦੇ ਹਾਂ ਇੱਥੇ ਅ, ਜੋ ਕਿ ਪੂਰੀ ਟੀਮ ਦੇ ਨਾਲ ਜੋ ਅ, ਇੱਥੇ ਮਿਹਨਤ ਕਰ ਰਹੇ ਨੇ। ਅ, ਜੀ ਸਰ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇਹ ਮਿਹਨਤ ਕਰਦੇ ਨੂੰ ਔਰ ਅੱਜ ਦਾ ਪ੍ਰੋਜੈਕਟ ਕੀ ਹੈ?
ਆ ਸਾਨੂੰ ਇੱਕ ਲਗਭਗ ਇੱਕ ਸਾਲ ਹੋ ਗਿਆ ਜੀ, ਤੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਅੱਜ ਦਾ ਪ੍ਰੋਗਰਾਮ ਜਿਹੜਾ ਰਾਵੀ ਬਚਾਓ ਮੁਹਿੰਮ ਜਿਹੜੀ ਆ ਲਹਿੰਦੇ ਅਤੇ ਚੜ੍ਹਦੇ Punjab 'ਚ ਚੱਲ ਰਹੀ ਆ, ਉਧਰੋਂ ਵੀ ਐਕਟਿਵਿਸਟ ਇਕੱਠੇ ਹੋਏ ਨੇ ਅੱਜ ਰਾਵੀ ਦੇ, ਤੇ ਉਧਰ ਵੀ ਮਾਰਚ ਹੋ ਰਿਹਾ ਹੈ, ਇੱਧਰ ਵੀ ਹੋ ਰਿਹਾ ਹੈ ਸਤਲੁਜ ਤੇ, ਤੇ ਇੱਧਰ ਰਾਵੀ ਤੇ ਵੀ ਸਾਡੇ ਵਲੰਟੀਅਰ ਨੇ, ਜੇ ਕਿਉਂਕਿ ਰਾਵੀ ਦਾ ਪਾਣੀ ਜਿਹੜਾ ਹੈਗਾ ਉਹ ਕ- ਸਜਾਦ ਅਲੀ ਦਾ ਸ਼ਾਇਦ ਗਾਣਾ ਹੈ ਨਾ ਕਿ ਜੇ ਰਾਵੀ ਵਿੱਚ ਪਾਣੀ ਕੋਈ ਨਹੀਂ ਤੇ ਆਪਣੀ ਕਹਾਣੀ ਕੋਈ ਨਹੀਂ।
ਹਾਂਜੀ।
ਇਹ Punjab ਵਾਲੇ ਲੋਕਾਂ ਨੂੰ ਗੱਲ ਸੀਰੀਅਸ ਲੈਣੀ ਚਾਹੀਦੀ ਆ ਵੀ ਜੇ ਰਾਵੀ 'ਚ ਸੱਚੀ ਪਾਣੀ ਨਹੀਂ ਰਿਹਾ ਤੇ ਫਿਰ Punjab ਵੀ ਨਹੀਂ ਰਹਿਣਾ।
ਜੀ, ਅ, ਸੋ ਹੁਣ ਤੁਹਾਨੂੰ ਕਿੰਨਾ ਸਮਾਂ ਹੋ ਗਿਆ ਵੈ ਇਹ ਮੁਹਿੰਮ ਨੂੰ ਚਲਾਉਂਦਿਆਂ ਹੋਇਆਂ ਔਰ ਅ, ਕਿੱਥੇ ਤੱਕ ਜੋ ਰਿਸਪੌਂਸ ਪਹੁੰਚਿਆ ਵੈ?
ਇਹ ਲਗਭਗ ਸਾਨੂੰ ਪੂਰਾ ਇੱਕ ਸਾਲ ਹੋ ਜਾਊਗਾ ਮਾਰਚ ਵਿੱਚ।
ਓਕੇ।
ਤੇ ਕੁਝ ਚੀਜ਼ਾਂ ਅਸੀਂ ਅਚੀਵ ਕੀਤੀਆਂ ਨੇ, ਜਿਵੇਂ ਕਿ ਆਮ ਲੋਕਾਂ 'ਚ ਜਾ ਕੇ ਪਿੰਡ ਦੀਆਂ ਪੰਚਾਇਤਾਂ ਨੂੰ ਵੀ ਅਸੀਂ ਅਵੇਅਰ ਕੀਤਾ ਤੇ ਪਿੰਡ ਦੇ ਲੋਕ ਸਾਡਾ ਸਾਥ ਦੇ ਰਹੇ ਨੇ। ਉਹ ਬਾਰ-ਬਾਰ ਸਾਨੂੰ ਫੋਨ ਕਰਕੇ ਸੱਦਦੇ ਨੇ ਵੀ ਸਾਡੇ ਪਿੰਡਾਂ 'ਚ ਮੁਹਿੰਮ ਕੱਢੋ। ਸਕੂਲਾਂ 'ਚ ਅਸੀਂ ਪਹੁੰਚ ਰਹੇ ਹਾਂ, ਕਾਲਜਾਂ 'ਚ ਅਸੀਂ ਪਹੁੰਚ ਰਹੇ ਹਾਂ। ਹੁਣ ਖਾਲਸਾ ਕਾਲਜ ਅੰਮ੍ਰਿਤਸਰ, ਉੱਥੋਂ ਵੀ ਸਾਨੂੰ ਕਾਲ ਆਈ, ਮਤਲਬ ਆਉਂਦੀ ਰਹਿੰਦੀ ਕਾਲਜਾਂ ਯੂਨੀਵਰਸਿਟੀਆਂ ਤੋਂ ਕਾਲ, ਗੱਲਬਾਤ।
ਗੱਲਬਾਤ ਚੱਲਦੀ ਰਹਿੰਦੀ
ਉਹ ਕਹਿੰਦੇ ਵੀ ਅਵੇਅਰਨੈਸ ਪ੍ਰੋਗਰਾਮ ਸਾਡੇ ਇੱਥੇ ਆ ਕੇ ਕਰੋ।
ਹੈ। ਲੋਕਾਂ ਨੂੰ ਜਦੋਂ ਤੁਸੀਂ ਇੱਥੇ ਮ, ਜਦੋਂ ਅ, ਰੋਕਦੇ ਹੋ ਕਿ ਤੁਸੀਂ ਅ, ਜੋ ਕੂੜਾ ਕਰਕਟ ਘਰ ਦਾ ਇੱਥੇ ਨਾ ਸੁੱਟੋ ਲਿਆ ਕੇ, ਜਾਂ ਫਿਰ ਉਪਾਅ ਕੀਤੇ ਜਾਂਦੇ ਨੇ, ਉਪਾਅ ਦਾ ਸਮਾਨ ਨਾ ਸੁੱਟੋ ਲਿਆ ਕੇ, ਲੋਕਾਂ ਦਾ ਕੀ ਕਹਿਣਾ ਹੁੰਦਾ ਤੁਹਾਨੂੰ?
ਲੋਕ ਦਰਅਸਲ ਨਾ ਉਹ ਕਹਿੰਦੇ ਵੀ ਸਾਨੂੰ ਸਿਆਣੇ ਨੇ ਦੱਸਿਆ, ਸਾਡੇ ਘਰੇ ਕੋਈ ਬਿਮਾਰ ਆ ਵੀ ਅਸੀਂ ਤਾਂ ਕਰ ਰਹੇ ਆ। ਅਸੀਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦੇ ਆ ਵੀ ਇਹਨਾਂ ਚੀਜ਼ਾਂ ਦੇ ਨਾਲ ਜੇ ਇਲਾਜ ਹੁੰਦੇ ਤਾਂ ਹਸਪਤਾਲਾਂ ਦੀ ਲੋੜ ਨਹੀਂ ਹੁੰਦੀ। ਮਾਲਕ ਤੇ ਭਰੋਸਾ ਕਰੋ, ਇੱਕੋ ਹੀ ਰੱਬ ਹੈ, ਸੱਚਾ ਰੱਬ ਹੈ। ਇਹਨਾਂ ਅੰਧ ਵਿਸ਼ਵਾਸਾਂ, ਕਿਉਂਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ, ਇਹ ਪੰਜਾਬ 'ਚ ਕਿਹਾ ਜਾਂਦਾ, ਆਪਣੇ ਗੁਰੂਆਂ ਨੇ ਇਹ ਸੰਦੇਸ਼ ਦਿੱਤਾ। ਤੇ ਜੇ ਪਾਣੀਆਂ ਦੀ ਹਾਲਤ ਖਰਾਬ ਹੈ ਤੇ ਕਿਤੇ ਨਾ ਕਿਤੇ ਆਪਾਂ ਆਪਣੇ ਗੁਰੂਆਂ ਦੇ ਸੰਦੇਸ਼ ਨੂੰ ਮੰਨਦੇ ਨਹੀਂ।
ਮੈਂ ਕਿਹਾ ਜੀ, Punjab ਦੇ ਵਿੱਚ ਜੇਕਰ ਗੱਲ ਕਰੀਏ ਤਾਂ ਏਅਰ ਪੋਲਿਊਸ਼ਨ ਵੀ ਹੈ, ਅ, ਜੋ ਪੋਲਿਊਸ਼ਨ ਹੈ, ਧਰਤੀ ਵੀ ਹੈ ਜੋ ਪੋਲਿਊਟਿਡ ਹੈ, ਪਲਾਸਟਿਕ ਵੇਸਟ ਬਹੁਤ ਵੱਧ ਚੁੱਕਿਆ ਵਾ ਔਰ ਤੁਹਾਡੇ ਖਾਣ ਵਾਲੀ ਥਾਲੀ ਦੇ ਵਿੱਚ ਵੀ ਮਾਈਕਰੋ ਪਲਾਸਟਿਕ ਪਹੁੰਚ ਚੁੱਕਿਆ ਵਾ।
ਹਾਂਜੀ। ਜੀ, ਜੇ ਰਿਸਰਚ ਦੀ ਗੱਲ ਕਰੀਏ ਤਾਂ ਸਭ ਤੋਂ ਜ਼ਿਆਦਾ ਮਾਈਕਰੋ ਪਲਾਸਟਿਕ ਲੋਕਾਂ ਦੇ ਖਾਣ 'ਚ ਨੂਣ ਕਰਕੇ ਪਹੁੰਚਿਆ ਹੈ। ਤੇ ਜਿਹੜਾ ਇਹ ਪਲਾਸਟਿਕ ਇੱਥੇ ਸਿੱਟਿਆ ਹੈ ਨਾ, ਇਹ ਪਾਣੀ ਦੇ ਰਾਹੀਂ ਜਾਊਗਾ ਸਮੁੰਦਰ 'ਚ ਤੇ ਸਮੁੰਦਰ ਦਾ ਉਧਰੋਂ ਬਣਦਾ ਨੂਣ, ਨੂਣ ਬਣਦਾ ਹੈ ਤੇ ਨੂਣ ਜਿਹੜਾ ਹੈ ਲੋਕਾਂ ਨੇ ਖਾਣਾ ਹੈ।
ਜੀ। ਬਿਲਕੁਲ।
ਤੇ ਉਹਦੇ 'ਚ ਅੱਜ ਦੀ ਰਿਸਰਚ ਇਹ ਕਹਿੰਦੇ ਆ ਵੀ ਬੰਦਿਆਂ ਦੇ ਦਿਮਾਗ 'ਚ ਇੱਕ ਇੱਕ ਚਮਚਾ ਪਲਾਸਟਿਕ ਦਾ ਬਣ ਗਿਆ। ਇਹ ਜਿਹੜੇ ਨ- ਨਵੇਂ ਨਿਊ ਬੋਰਨ ਬੇਬੀ ਨੇ, ਉਹਨਾਂ ਦੇ ਸਰੀਰਾਂ 'ਚ ਵੀ ਪਲਾਸਟਿਕ ਮਿਲੀ ਹੈ, ਇਹ ਰਿਸਰਚ ਕਹਿ ਰਹੀ ਹੈ। ਤੇ ਫਿਰ ਸਾਨੂੰ
ਯਾਨੀ ਕਿ ਅ, ਜੋ ਇਹ ਮੁੱਦਾ ਵਾ, ਕੋਈ ਇਹ ਛੋਟਾ ਮੁੱਦਾ ਨਹੀਂ, ਇਹ ਇਹ ਮੁੱਦਾ ਲਗਾਤਾਰ ਵੱਧਦਾ ਜਾ ਰਿਹਾ।
ਇਹ ਮੁੱਦਾ ਮੈਂ ਕਹਿੰਦਾ ਵੀ ਜੇ ਪਲਾਸਟਿਕ ਦੇ ਬੈਨ ਤਾਂ ਅਨਾਉਂਸ ਹੋ ਗਿਆ, ਪਰ ਪਲਾਸਟਿਕ ਦੇ ਬੈਨ ਇੰਪਲੀਮੈਂਟ ਨਹੀਂ ਹੋਇਆ।
ਪਲਾਸਟਿਕ ਆ, ਹੁਣ ਵੀ ਆਪਾਂ ਸੜਕ ਤੇ ਖੜੇ ਆ, ਆਪਾਂ ਗੱਲ ਕੀਤੀ ਸੀ ਕਿ ਧਰਤੀ ਵੀ ਪੋਲਿਊਟਡ ਆ ਔਰ ਦੇਖ ਸਕਦੇ ਹੋ ਜਗ੍ਹਾ ਜਗ੍ਹਾ ਤੇ ਲੱਭ- ਹਲੇ ਵੀ ਲਿਫਾਫੇ ਨੇ।
ਮੈਨੂਫੈਕਚਰ ਦੇਖੋ, ਫਰਟੀਲਾਈਜ਼ਰ, ਕੈਮੀਕਲ, ਪੈਸਟੀਸਾਈਡ, ਹੁਣ ਤੁਸੀਂ ਦੇਖੋ ਆ ਆਪਣੇ ਸਾਹਮਣੇ ਹੀ ਆ, ਲਫਾਫੇ ਲਫਾਫੇ ਪਏ ਆ ਤੇ ਇਹ ਸਾਰਾ ਕੁਝ ਬੈਨ ਆਈਟਮ।
ਇਹ ਲਿਫਾਫੇ ਹੀ ਆ ਜੀ।
ਹੈਰਾਨੀ ਦੀ ਗੱਲ ਹੈ, ਅਠਾਰਾਂ ਆਈਟਮ ਪਲਾਸਟਿਕ ਦੇ ਸਿੰਗਲ ਯੂਜ਼ ਦੇ ਬੈਨ ਨੇ।
ਔਰ ਸਾਰੇ ਤੁਹਾਨੂੰ ਇੱਥੇ ਦਿਖ ਜਾਣਗੇ।
ਸਾਰੇ ਤੁਹਾਨੂੰ ਦਿਖ ਜਾਣਗੇ। ਇੰਡਾ ਇੰਡੀਆ 'ਚ ਜਿਹੜਾ ਮਜ਼ਾਕ ਹੁੰਦਾ ਨਾ, ਇਹ ਸਭ ਤੋਂ ਵੱਡਾ ਮਜ਼ਾਕ ਇਹੀ ਹੁੰਦਾ ਵੀ ਕਾਗਜ਼ਾਂ 'ਚ ਬੜਾ ਕੁਝ ਬੈਨ ਹੈ, ਰਿਐਲਿਟੀ 'ਚ ਉਹਨੂੰ ਇੰਪਲੀਮੈਂਟੇਸ਼ਨ 'ਚ ਜ਼ੀਰੋ ਕੰਮ ਹੁੰਦਾ।
ਜੀ, ਜਦੋਂ ਸ਼ੁਰੂਆਤ ਇਸ ਚੀਜ਼ ਦੀ ਹੋਈ ਸੀ ਉਦੋਂ ਕਿਵੇਂ ਸੀ ਸਾਰੀ ਚੀਜ਼ ਔਰ ਹੁਣ ਕਿਵੇਂ ਪਹੁੰਚ ਚੁੱਕੀ ਹੈ?
ਦੇਖੋ, ਇਹ ਸ਼ੁਰੂਆਤ ਹੋਈ ਸੀ ਇੱਕ ਜਣਾ ਇੱਥੇ ਆ ਕੇ ਪਲਾਸਟਿਕ ਇਕੱਠਾ ਕਰਕੇ ਲੋਕਾਂ ਨੂੰ ਮੈਸੇਜ ਦਿੰਦਾ ਸੀ। ਫਿਰ ਇੱਥੇ ਟੀਮ ਬਣੀ, ਫਿਰ ਰਾਵੀ ਤੇ ਟੀਮ ਬਣੀ, ਬਿਆਸ ਤੇ ਟੀਮ ਬਣੀ ਤੇ ਹੁਣ ਗੜ੍ਹ ਸ਼ੰਕਰ, ਰੋਪੜ, ਮੋਗਾ, ਮਾਨਸਾ, ਬਠਿੰਡਾ, ਸਾਰੇ ਕਿਤੇ ਸਾਡੀਆਂ ਟੀਮਾਂ ਬਣ ਚੁੱਕੀਆਂ।
ਜੀ। ਆਉਣ ਵਾਲੇ ਸਮੇਂ ਦੇ ਵਿੱਚ ਕਿਵੇਂ ਦਾ ਤੁਹਾਡੇ ਵੱਲੋਂ ਇਹ ਜੋ ਜੰਗ ਹੈ, ਇਸ ਨੂੰ ਕਿਵੇਂ ਜਾਰੀ ਰੱਖੋ?
ਆਉਣ ਵਾਲੇ ਸਮੇਂ 'ਚ ਅਸੀਂ ਇਸ ਲੜਾਈ ਨੂੰ ਪਿੰਡ ਪੱਧਰ ਤੇ ਲੈ ਕੇ ਜਾਵਾਂਗੇ, ਸੋਲਿਡ ਵੇਸਟ ਮੈਨੇਜਮੈਂਟ ਦੇ ਕੰਮ ਕਰਾਂਗੇ। ਪਿੰਡਾਂ ਦੇ ਛੱਪੜ ਦਾ ਮਾਡਲ ਅਸੀਂ ਤਿਆਰ ਕੀਤਾ, ਉਹ ਮਾਡਲ ਇਹੋ ਜਿਹਾ ਵੀ ਪਿੰਡ ਦਾ ਪਾਣੀ ਨੜਿੰਨਵੇਂ ਪਰਸੈਂਟ ਸਾਫ਼ ਹੋ ਜਾਊਗਾ।
ਸੋ ਇਸ ਦੇ ਵਿੱਚ ਜਦ ਲੋਕਾਂ ਨਾਲ ਤੁਸੀਂ ਗੱਲਬਾਤ ਕਰਦੇ ਹੋ, ਲੋਕ ਤੁਹਾਡਾ ਵਿਰੋਧ ਵੀ ਕਰਦੇ ਆ?
ਦੇਖੋ, ਉਹ ਗੱਲ ਹੈ ਨਾ, ਗੁੰਮਰਾਹ ਲੋਕ ਨੇ, ਕਰਦੇ ਆ, ਪਰ ਹੌਲੀ ਹੌਲੀ ਇਹਨਾਂ ਨੂੰ ਅਕਲ ਆਊਗੀ ਜਿਵੇਂ ਜਿਵੇਂ ਪਾਣੀ ਦਾ ਕ੍ਰਾਈਸਿਸ ਵੱਧ ਰਿਹਾ।
ਸੋ ਸਤਲੁਜ ਦੇ ਵਿੱਚ ਅੱਜ ਦੇਖਿਆ ਅਸੀਂ ਪਾਣੀ ਦੇ ਤੇ ਹੈ ਹੀ ਨਹੀਂ, ਸਤਲੁਜ ਦਰਿਆ ਦੀ ਇੱਕ ਨਹਿਰ ਸੂਆ ਬਣ ਕੇ ਰਹਿ ਗਿਆ।
ਇਹੀ ਇੱਕ ਮੈਂ ਕਹਿਣਾ ਚਾਹੁੰਦਾ ਵੀ ਜਿਹੜਾ ਡੈਮ ਤੇ ਡੈਮ ਬਣਾ ਕੇ ਆਪਾਂ ਕਹਿੰਦੇ ਆ ਵੀ ਇਹ ਪਾਣੀ ਯੂਜ਼ ਕਰਨਾ, ਪਰ ਜੇ ਦਰਿਆਵਾਂ 'ਚ ਪਾਣੀ ਨਹੀਂ ਹੋਊਗਾ ਤੇ ਡੈਮਾਂ ਦਾ ਵੀ ਕੀ ਫਾਇਦਾ? ਅਮਰੀਕਾ ਨੇ ਆਪਣੇ ਦੋ ਡੈਮ ਹਟਾਏ ਆ, ਫਰਾਂਸ ਨੇ ਵੀ ਆਪਣਾ ਡੈਮ ਹਟਾਇਆ। ਕਿਉਂ? ਕਿਉਂਕਿ ਕਹਿੰਦਾ ਵੀ ਸਾਡੀ ਸਾਰੀ ਜ਼ਮੀਨ ਇਨਫਰਟਾਈਲ ਹੋ ਗਈ, ਲੋਕਲ ਜਿਹੜੀ ਬਰਡ ਸਪੀਸੀਜ਼ ਨੇ ਉਹ ਖਤਮ ਹੋ ਗਏ।
ਤੇ ਫਿਰ ਇਹਨਾਂ ਨੂੰ ਸੋਚਣਾ ਚਾਹੀਦਾ ਵੀ ਜਿਹੜੇ ਐਡਵਾਂਸ ਮੁਲਕ ਆ ਉਹ ਡੈਮ ਹਟਾ ਰਹੇ ਆ ਤੇ ਆਪਾਂ ਡੈਮ ਬਣਾ ਰਹੇ ਆ। ਕਿਤੇ ਨਾ ਕਿਤੇ ਸੋਚਣ ਵਾਲੀ ਗੱਲ ਤਾਂ ਹੈ।
ਬਿਲਕੁਲ। ਸੋ ਹੁਣ ਅ, ਜੋ ਅੱਜ ਦਾ ਜੋ ਇਹ ਪੂਰਾ ਯਾਤਰਾ ਕੱਢੀ, ਪੈਦਲ ਮਾਰਚ ਤੁਹਾਡੇ ਵੱਲੋਂ ਹੈ, ਇਸ ਦਾ ਰਿਸਪੌਂਸ ਤੁਹਾਨੂੰ ਕੀ ਲੱਗਦਾ ਕੀ ਮਿਲੇਗਾ?
ਦੇਖੋ, ਰਿਸਪੌਂਸ ਇਹੀ ਹੈ ਵੀ ਅਸੀਂ ਤਾਂ ਕਹਿ ਰਹੇ ਹਾਂ ਸਾਡੀ ਆਵਾਜ਼ ਲਹਿੰਦੇ ਅਤੇ ਚੜ੍ਹਦੇ ਤੱਕ ਤਾਂ ਜਾ ਰਹੀ ਹੈ। ਜੇ ਉਹ ਪ੍ਰਸ਼ਾਸਨ ਤੱਕ ਨਹੀਂ ਜਾ ਰਹੀ ਫਿਰ ਤਾਂ ਬਹੁਤ ਕਮਾਲ ਦੀ ਗੱਲ ਹੈ ਵੀ ਪਰਲੇ ਪਾਰ ਆਵਾਜ਼ ਚੱਲ ਗਈ, ਉਧਰੋਂ ਆਵਾਜ਼ ਇੱਧਰ ਆ ਗਈ, ਤੇ ਕਿਤੇ ਨਾ ਕਿਤੇ ਇਹਨਾਂ ਨੂੰ ਸੁਣਨਾ ਪੈਣਾ ਤੇ ਕਿਤੇ ਨਾ ਕਿਤੇ ਇਹਨਾਂ ਨੂੰ ਐਕਸ਼ਨ ਲੈਣਾ ਪੈਣਾ।
ਇਸ ਦੇ ਵਿੱਚ ਇਸ ਦੇ ਵਿੱਚ ਆਮ ਲੋਕਾਂ ਦੀ ਕਿੰਨੀ ਗਲਤੀ ਹੈ ਤੇ ਆਮ ਲੋਕ ਸੁਧਰ ਕਿਉਂ ਨਹੀਂ ਰਹੇ?
ਇੱਕ ਨਾ ਗੱਲ ਕਹੀ ਜਾਂਦੀ ਹੈ, ਜਿਹੋ ਜਿਹੀ ਪਰਜਾ ਉਹੋ ਜਿਹਾ ਰਾਜਾ। ਕਿਤੇ ਨਾ ਕਿਤੇ ਲੋਕਾਂ ਕੋਲ ਸਿਵਿਕ ਸੈਂਸ ਦੀ ਘਾਟ ਤਾਂ ਹੈ। ਸਿਵਿਕ ਸੈਂਸ ਤੇ ਕੰਮ ਕਰਨ ਦੀ ਲੋੜ ਹੈ, ਸਰਕਾਰਾਂ ਨੂੰ ਵੀ ਲੋੜ ਹੈ। ਅਸੀਂ ਤਾਂ ਨਾ ਅਸੀਂ ਤਾਂ ਤਿਆਰ ਹਾਂ ਵੀ ਸਰਕਾਰ ਇਹੋ ਜਿਹੇ ਪਲੇਟਫਾਰਮ ਓਪਨ ਕਰੇ, ਸਾਡੇ ਲਈ ਦਰਵਾਜ਼ੇ ਖੋਲੇ। ਪਿੰਡਾਂ 'ਚ ਜਾ ਕੇ ਅਸੀਂ ਆਲਰੇਡੀ ਕੰਮ ਕਰ ਰਹੇ ਹਾਂ, ਪਰ ਵਾਟਰ ਵਾਰੀਅਰ ਪੰਜਾਬ ਬਾਰਾਂ ਹਜ਼ਾਰ ਪੰਜ ਸੌ ਪਿੰਡਾਂ 'ਚ ਨਹੀਂ ਜਾ ਸਕਦੀ। ਇਹਦੇ ਲਈ ਹੋਰ ਐਨਜੀਓਜ਼ ਵੀ ਅੱਗੇ ਆਣ, ਹੋਰ ਯੂਥ ਕਲੱਬ ਅੱਗੇ ਆਣ, ਲਾਇਨਸ ਕਲੱਬ ਅੱਗੇ ਆਣ, ਤਾਂ ਜਾ ਕੇ ਮਿਲ ਕੇ ਹੀ ਕੰਮ ਕਰੀਏ।
ਯਾਨੀ ਕਿ ਤੁਹਾਡਾ ਮੰਗ ਵੈ ਜੋ ਇਹੀ ਹੈ ਕਿ ਲੋਕ ਸਾਹਮਣੇ ਆਣ, ਸਰਕਾਰਾਂ ਸਾਥ ਦੇਣ, ਤਾਂ ਕਿ ਇਹ ਜੋ ਮੁਹਿੰਮ ਹੈ ਇਸ ਨੂੰ ਸਹੀ ਰਸਤਾ ਦਿਖਾ ਸਕੀਏ।
ਅਸੀਂ ਤਾਂ ਕਹਿੰਦੇ ਆ ਜੀ ਕੰਮਕਾਰ ਛੱਡ ਕੇ ਲੋਕ ਟਾਈਮ ਕੱਢ ਕੇ ਇੱਥੋਂ ਆਉਂਦੇ ਆ, ਸਾਰੇ ਕੰਮਾਂ ਕਾਰਾਂ ਵਾਲੇ ਆ।
ਐਤਵਾਰ ਦਾ ਦਿਹਾੜਾ ਸਿਰ।
ਐਤਵਾਰ ਦਾ ਦਿਨ ਸਿਰ- ਸਿਰਜਦੇ ਆਉਂਦੇ ਆ ਵੀ ਆ ਐਤਵਾਰ ਹੈ ਜੀ, ਆ ਜਾਓ ਜੀ। ਜ- ਜੇ ਇਹ ਕੰਮ ਸਾਰੇ ਰਲ ਮਿਲ ਕੇ ਕਰਨਗੇ ਤਾਂ ਸਾਨੂੰ ਲੱਗਦਾ ਕੰਮਕਾਰ ਛੱਡਣ ਦੀ ਲੋੜ ਨਹੀਂ, ਅਸੀਂ ਵੀ ਆਪਣੇ ਕੰਮ ਚੱਜ ਨਾਲ ਕਰ ਲਾਂਗੇ।
ਜੀ। ਸੋ ਬਿਲਕੁਲ ਅ, ਜੋ ਗੱਲਬਾਤ ਕੀਤੀ ਹੈ, ਜੋ ਸਤਲੁਜ ਦਰਿਆ ਰਾਵੀ ਅ, ਜੋ ਮੂਵਮੈਂਟ ਇੱਕ ਛੇੜੀ ਗਈ ਸੀ, ਜਿਸ ਦੇ ਵਿੱਚ ਕਿ ਦਰਿਆਵਾਂ ਦੇ ਵਿੱਚ ਘਰਾਂ ਦਾ ਜੋ ਪਾਣੀ ਹੈ, ਜੋ ਗੰਦਾ ਪਾਣੀ ਇੱਥੇ ਰਲਦਾ ਵੈ, ਡੈਂਗਾ ਦਾ ਪਾਣੀ ਇੱਥੇ ਰਲਦਾ ਵੈ, ਇਸ ਦੇ ਨਾਲ ਨਾਲ ਹੋਰ ਕਈ ਵੇਸਟ ਘਰਾਂ ਚੋਂ ਮੰਦਰਾਂ ਦਾ ਜੋ ਕਿ ਸਮਾਨ ਬਚ ਜਾਂਦਾ ਵਾ, ਉਹ ਵੀ ਇੱਥੇ ਲਿਆ ਕੇ ਜਲ ਪ੍ਰਵਾਹ ਕਰ ਦਿੱਤਾ ਜਾਂਦਾ ਵਾ। ਧਾਰਮਿਕ ਸਮੱਗਰੀਆਂ ਜਲ ਪ੍ਰਵਾਹ ਕਰ ਦਿੱਤੀਆਂ ਜਾਂਦੀਆਂ ਨੇ ਔਰ ਅ, ਕੁਝ ਅਜਿਹੀਆਂ ਸਮੱਗਰੀਆਂ ਜੋ ਕਿ ਉਪਾਅ ਦੇ ਨਾਮ ਤੇ ਹੁੰਦੀਆਂ ਵਾ, ਅ, ਜੋ ਕਿ ਜਲ ਪ੍ਰਵਾਹ ਕਰ ਦਿੱਤੀਆਂ ਜਾਂਦੀਆਂ ਨੇ। ਔਰ ਅ, ਜੋ ਅ, ਬਹੁਤ ਜ਼ਿਆਦਾ ਇਹ ਚੀਜ਼ ਲੋਕਾਂ ਲਈ ਦਿੱਕਤ ਦਾ ਇੱਕ ਕਾਰਨ ਬਣ ਜਾਏਗੀ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਪਾਣੀ ਹੈ ਜੋ ਲਗਾਤਾਰ ਪੋਲਿਊਸ਼ਨ ਪੋਲਿਊਟਡ ਹੁੰਦਾ ਦਿਖਾਈ ਦੇ ਰਿਹਾ, ਪੋਲਿਊਸ਼ਨ ਹੈ ਜੋ ਲਗਾਤਾਰ ਵਾਧਾ ਦਿਖਾਈ ਦੇ ਰਿਹਾ ਵਾ, ਜਿਸ ਕਰਕੇ ਕਿ ਲੋਕਾਂ ਦੇ ਲਈ ਇਹ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਜ਼ਿਆਦਾ ਸਿਰਦਰਦੀ ਬਣਦਾ ਦਿਖਾਈ ਦੇਵੇਗਾ। ਸੋ ਕੈਂਸਰ ਇਸ ਦੇ ਨਾਲ ਹੋ ਰਿਹਾ ਵਾ, ਜੌਂਡਿਸ ਹੋ ਰਿਹਾ ਵਾ, ਲੋਕ ਲਗਾਤਾਰ ਇਸ ਦੇ ਨਾਲ ਬਿਮਾਰ ਹੋ ਰਹੇ ਨੇ। ਸੋ ਇਹ ਮੁਹਿੰਮ ਹੈ ਜੋ ਕਿ ਪਾਣੀ ਨੂੰ ਬਚਾਉਣ ਦੇ ਲਈ ਕੀਤੀ ਜਾ ਰਹੀ ਹੈ। ਔਰ ਵਧੇਰੀ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਸਾਨੂੰ ਦਿਓ ਇਜਾਜ਼ਤ, ਧੰਨਵਾਦ।